ਬਾਈ, ਕੀ ਇਹ ਕਿੱਤਾ ਫੜੀ ਬੈਠੇ ਹੋ ਤੁਸੀਂ ਯਾਰ? ਹੋਰ ਕੰਮ ਕਰ ਲਓਗੇ। ਸਿਉਣਾ ਤਾਂ ਸਾਰੇ ਤਰ੍ਹਾਂ ਦਾ, ਆਪਾਂ ਕਹਿ ਦਿੰਦੇ ਵੀ ਉਹੀ ਸਿਉਣਾ ਨਹੀਂ ਇਕੱਲਾ ਹੁੰਦਾ, ਇਹ ਹਰੇਕ ਚੀਜ਼ ਸਿਉਣਾ ਹੁੰਦੀ ਆ ਜਿਹੜੀ ਵਧੀਆ ਕੁਆਲਿਟੀ ਦੀ ਹੁੰਦੀ ਆ। ਆਹ ਮਿੱਟੀ ਆ ਬਾਈ, ਛੱਤਾਂ ਤੇ ਮਿੱਟੀ ਲਾਉਣ ਵਾਲੀ ਆ। ਤੇ ਆਪਾਂ ਖੜੇ ਕਿੱਥੇ ਆ? ਕੋਟਲੀ ਅਬਲੂ ਖੜੇ ਆ, ਬਾਈ ਕੋਲੇ ਆਏ ਆ। ਬਾਈ, ਪਹਿਲਾਂ ਤਾਂ ਨਾਂ ਦੱਸੋ ਆਪਦਾ।
ਬਾਈ ਜੀ, ਬਲਜਿੰਦਰ ਸਿੰਘ ਜੀ।
ਬਲਜਿੰਦਰ ਸਿੰਘ। ਬਾਈ, ਕੀ ਇਹ ਕਿੱਤਾ ਫੜੀ ਬੈਠੇ ਹੋ ਤੁਸੀਂ ਯਾਰ? ਹੋਰ ਕੰਮ ਕਰ ਲਓਗੇ। ਕੀ ਚੱਕਰ ਹੈ ਇਹ?
ਬਾਈ ਜੀ, ਛੱਤਾਂ ਚ ਆਉਂਦੀਆਂ ਜੀ, ਮਿੱਟੀ ਲਾਉਣ ਦਾ ਕੰਮ ਕਰਦੇ ਆ ਛੱਤਾਂ ਤੇ, 5 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ।
ਅੱਛਾ, ਫਾਇਦਾ ਕਰਦੇ ਆ ਲੋਕਾਂ 5 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ।
ਫਾਇਦਾ ਕਰਦੇ ਆ ਜੀ। ਹਾਂਜੀ।
ਠੀਕ ਹੈ, ਨੰਬਰ ਬੋਲ ਦਿਓ ਬਾਈ ਇੱਕ ਵਾਰੀ ਆਪਦਾ।
97795 ਜੀ, 87808।
87808।
ਹਾਂਜੀ।
ਤੇ ਲਓ ਬਈ, ਆਹ ਪੂਰੀ ਤਿਆਰ ਮਿੱਟੀ ਮਿਲੂਗੀ ਤੇ ਇਹ ਗਲਦੀ ਆ ਬਈ, ਕਿੰਨੇ ਟਾਈਮ ਗਲਦੀ ਆ?
ਹਫ਼ਤਾ ਲੱਗ ਜਾਂਦਾ ਜੀ ਇਹਦੇ ਗਲਣ ਤੇ।
ਹਫ਼ਤਾ ਲੱਗ ਜਾਂਦਾ।
ਆਹ ਤੁਹਾਡੇ ਸਾਹਮਣੇ ਤਿਆਰ ਹੋਈ ਜਾਂਦੀ ਹੈ ਜੀ।
ਠੀਕ ਆ।
ਇਹ 2-3 ਦਿਨਾਂ ਨੂੰ ਤਿਆਰ ਕਰਾਂਗੇ, ਹੋਰ ਟੋਏ ਚੋਂ ਕੱਢਣ ਲੱਗ ਜਾਂਗੇ।
ਲਓ ਬਈ, ਜਿਹਨੇ ਲਵਾਉਣੀ ਆ ਛੱਤਾਂ ਤੇ ਮਿੱਟੀ, ਮੀਂਹ ਦਾ ਮੌਸਮ ਆ, ਮੀਂਹ ਹੁਣ ਵੀ ਪਈ ਜਾਂਦਾ ਸੀ, ਖੜੇ ਆ, ਦੇਖ ਲਓ ਇੱਧਰ। ਤੇ ਬਾਈ ਕੰਟੈਕਟ ਕਰ ਲਿਓ ਹਨਾ, ਪਹਿਲਾਂ ਬਾਈ ਬੁੱਕ ਕਰਾ ਦਿਓ ਹਨਾ।
ਹਾਂਜੀ, ਪਹਿਲਾਂ ਫੋਨ ਲਾ ਦਿਓ ਜੀ, ਕੋਈ ਗੱਲ ਨਹੀਂ। ਜੇ ਕਿਸੇ ਦਾ ਫੋਨ ਨਹੀਂ ਵੀ ਚੱਕਿਆ ਜਾਂਦਾ, ਉਹ ਅਸੀਂ ਆਪ
ਏਰੀਆ ਦੱਸ ਦਿਓ ਕਿਹੜਾ ਕਿਹੜਾ ਜੀ।
ਏਰੀਆ ਜੀ ਬਠਿੰਡੇ ਤੋਂ 70, 50, 60 ਕਿਲੋ ਦੇ ਵਿੱਚ ਵਿੱਚ ਜਾਂਦੇ ਆ, ਮੁਕਤਸਰ ਤੋਂ ਵੀ 70 ਕਿਲੋਮੀਟਰ ਵੜ ਤਾਈਂ ਮਾਰ ਕਰਾਂਗੇ।
ਠੀਕ ਆ। ਲਓ ਵੀ ਕਰ ਲਿਓ ਕਨੈਕਟ, ਮਿਹਨਤੀ ਬੰਦੇ ਆ ਤੇ ਜਰੂਰ ਸਪੋਰਟ ਕਰੋ ਬਾਈ ਯਾਰ।